ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। Welcome ਆ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Mehreen Boutique ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ Royal blue color ਦੇ ਨਵੇਂ ਆਰਟੀਕਲ, ਨਵੇਂ ਡਿਜ਼ਾਈਨ ਹੈਂਡ ਵਰਕ ਦੇ, ਜੋ ਬਹੁਤ ਹੀ ਸੋਹਣੇ ਬਣ ਕੇ ਰੈਡੀ ਹੋਏ ਆ ਦੋ ਸੂਟ। ਇਹਨਾਂ ਦੋਨਾਂ ਸੂਟਸ ਦੀ ਫਾਈਨਲ ਲੁੱਕ ਦੇਖਣ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਪੇਜ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਆਪਾਂ ਤੁਹਾਡੇ ਲਈ ਨਵੇਂ-ਨਵੇਂ ਡਿਜ਼ਾਈਨ ਲੈ ਕੇ ਹਾਜ਼ਰ ਹੋਈਏ। ਹਾਂਜੀ, ਦੇਖਦੇ ਹਾਂ ਜੀ ਸੂਟਾਂ ਦੀ ਫਾਈਨਲ ਲੁੱਕ।
ਅੱਜ ਆਪਾਂ ਇੱਕ ਨਿਊ ਆਰਟੀਕਲ ਲੈ ਕੇ ਆਏ ਹਾਂ, ਜੋ ਕਿ Royal blue color ਤੇ ਬਣਿਆ ਹੋਇਆ ਹੈ। ਇਸ ਦਾ ਫੈਬਰਿਕ ਬਰਬਰੀ ਜਾਰਜੱਟ ਹੈ। ਪੂਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਹੈ। ਸ਼ਰਟ ਦੇ ਉੱਪਰ ਪੈਨਲ ਵਰਕ ਹੈ। ਰੈੱਡ ਕਲਰ ਨਾਲ ਇਸ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹ ਵਰਕ ਇਸ ਦੀਆਂ ਸਲੀਵਸ ਤੇ ਕੀਤਾ ਹੋਇਆ ਹੈ। ਸੇਮ ਵਰਕ ਇਸ ਦੀ ਬਾਟਮ ਤੇ ਕੀਤਾ ਹੋਇਆ ਹੈ। ਤੁਸੀਂ ਇਦਾਂ ਦਾ ਕੋਈ ਵੀ ਸੂਟ ਰੈਡੀ ਕਰਵਾਉਣ ਲਈ ਸਾਨੂੰ ਡੀਐਮ ਕਰ ਸਕਦੇ ਹੋ। ਤੁਸੀਂ ਕਿਸੇ ਵੀ ਕਲਰ, ਕਿਸੇ ਵੀ ਫੈਬਰਿਕ ਤੇ ਸੂਟ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ।
ਹਾਂਜੀ, ਇਹ ਸੂਟ ਵੀ ਆਪਣਾ Royal blue color ਦਾ ਹੈ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਇਹ ਸੂਟ ਵੀ। ਇਸ ਦੇ ਉੱਤੇ ਆਪਾਂ ਘੇਰੇ ਦੇ ਉੱਤੇ ਦੋਨੋਂ ਸਾਈਡ ਦੇ ਉੱਤੇ ਆਪਾਂ ਵਰਕ ਕੀਤਾ, ਬਹੁਤ ਹੀ ਪਿਆਰਾ ਵਰਕ ਹੋਇਆ ਇਸ ਤੇ। ਕਿੰਨੀ ਸੋਹਣੀ ਫਿਨਿਸ਼ਿੰਗ ਆ, ਤੁਸੀਂ ਦੇਖ ਸਕਦੇ ਹੋ। ਲੈਫਟ ਤੇ ਰਾਈਟ ਸਾਈਡ ਦੇ ਘੇਰੇ ਦੇ ਉੱਤੇ ਆਪਾਂ ਬਹੁਤ ਸੋਹਣਾ ਹੈਂਡ ਵਰਕ ਦਾ ਡਿਜ਼ਾਈਨ ਕੀਤਾ ਹੋਇਆ ਹੈ। ਬਹੁਤ ਸੋਹਣਾ ਕਾਰੀਗਰ ਨੇ ਫਿਨਿਸ਼ਿੰਗ ਦਿੱਤੀ ਹੈ ਇਸ ਸੂਟ ਨੂੰ। ਇਹ ਇਸ ਦੀ ਸਲਵਾਰ ਹੈ ਜੀ। ਸਲਵਾਰ ਆਪਾਂ ਬਿਲਕੁਲ ਸਿੰਪਲ ਰੱਖੀ ਹੈ, ਨਾਰਮਲ ਸਟ੍ਰੇਟ ਸਲਵਾਰ ਆ। ਸਲਵਾਰ ਦੇ ਉੱਪਰ ਵਰਕ ਨਹੀਂ ਹੈ ਤੇ ਆਰਮਸ ਦੇ ਉੱਪਰ ਇਸ ਦੇ ਵਰਕ ਆ। ਆਰਮਸ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਬਾਰਡਰ ਬਣਾ ਕੇ ਆਰਮਸ ਰੈਡੀ ਹੋਈਆਂ। ਛੋਟੀ ਛੋਟੀ ਡਾਟ ਦੀ ਬੂਟੀ ਹੈ ਇਸ ਦੇ ਉੱਤੇ, ਆਰਮਸ ਦੇ ਉੱਤੇ ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਨੈਕ ਬਣਾ ਕੇ ਇਸ ਦਾ ਤੇ ਆਪਾਂ ਇਸ ਨੂੰ ਸੂਟ ਨੂੰ ਸਟਿਚ ਕਰਕੇ ਇਸ ਸੂਟ ਨੂੰ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੈ। ਦੁਪੱਟਾ ਇਸ ਦਾ ਸਿੰਪਲ ਰੱਖਿਆ ਹੋਇਆ ਤੇ ਸਲਵਾਰ ਵੀ ਸਿੰਪਲ ਆ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਅਗਰ ਤੁਹਾਨੂੰ ਵੀ ਆਪਣੇ ਇਦਾਂ ਦੇ ਪਿਆਰੇ ਪਿਆਰੇ ਸੂਟ ਪਸੰਦ ਆਉਂਦੇ ਨੇ ਤਾਂ ਸਾਡੇ ਤੋਂ ਤੁਸੀਂ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਆਪਾਂ ਬਹੁਤ ਹੀ ਬਜਟ ਫਰੈਂਡਲੀ ਸੂਟ ਰੈਡੀ ਕਰਕੇ ਦਿੰਨੇ ਆ। ਸੋ ਸਾਡੇ ਤੋਂ ਸੂਟ ਆਰਡਰ ਕਰਨ ਲਈ ਸਾਡੇ ਨੰਬਰ ਅਠਾਸੀ ਪੰਜ ਛਿਆਨਵੇਂ ਬਾਹਠ ਜ਼ੀਰੋ ਜ਼ੀਰੋ ਅੱਠ ਜਾਂ ਫਿਰ ਸਾਡੀ ਇੰਸਟਾਗ੍ਰਾਮ ਆਈਡੀ Mehreen Creation ਦੇ ਉੱਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਹਾਂਜੀ, ਮਿਲਦੇ ਹਾਂ ਜੀ ਆਪਾਂ ਆਪਣੇ ਨੈਕਸਟ ਵੀਡੀਓ ਦੇ ਵਿੱਚ, ਜਿਸ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੇ ਬੁਟੀਕ ਦਾ ਬਣਿਆ ਨਵਾਂ ਸੂਟ। ਧੰਨਵਾਦ ਜੀ।